ਦੇਸ਼ ਨੂੰ ਅੱਜ ਤਲੰਗਾਨਾ ਦੇ ਰੂਪ ਦੇ ਵਿੱਚ ਮਿਲ ਗਿਆ 29ਵਾਂ ਸੂਬਾ ਦੇਸ਼ ਦੇ ਦੱਖਣੀ ਪ੍ਰਦੇਸ਼ ਆਂਧਰਾ ਤੋਂ ਵੱਖ ਕਰਕੇ ਬਣਾਇਆ ਗਿਆ ਤਲੰਗਾਨਾ ਨੇ ਅੱਜ ਅਮਲੀ ਰੂਪ ਦੇ ਵਿੱਚ ਆਪਣੀ ਅਸਲੀ ਹੋਣ ਦੇ ਵਿੱਚ ਆ ਗਿਆ ਹੈ ਸੰਯੁਕਤ ਆਂਧਰਾ ਦੀ ਰਾਜਧਾਨੀ ਹైదరాబాద్ 10 ਸਾਲ ਤੱਕ ਦੋਵਾਂ ਸੂਬਿਆਂ ਦੀ ਰਾਜਧਾਨੀ ਰਹੇਗੀ ਇਸ ਤੋਂ ਬਾਅਦ ਹైదరాబాద్ ਨੂੰ ਤਲੰਗਾਨਾ ਦੀ ਰਾਜਧਾਨੀ ਬਣਾ ਦਿੱਤਾ ਜਾਏਗਾ 3.5 ਕਰੋੜ ਲੋਕਾਂ ਨੂੰ ਅੱਜ ਉਹਨਾਂ ਦਾ ਵੱਖਰਾ ਹੀ ਸੂਬਾ ਮਿਲ ਗਿਆ ਹੈ ਤਲੰਗਾਨਾ ਦੇ ਪਹਿਲੇ ਮੁੱਖ ਮੰਤਰੀ ਚੰਦਰਸ਼ੇਖਰ ਰਾਓ ਹੋਣਗੇ ਜਿਨ੍ਹਾਂ ਨੇ ਅੱਜ ਸ਼పథ ਲੈ ਲੀਤੀ ਹੈ ਜੋ ਕਿ ਤੇਲੰਗਾਨਾ ਦੇ ਲਈ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਵੀ ਕਰਦੇ ਰਹੀ ਸੀ ਤੇਲੰਗਾਨਾ ਦਾ ਸੰਘਰਸ਼ ਪਿਛਲੇ 60 ਸਾਲਾਂ ਤੋਂ ਜਾਰੀ ਹੈ ਤੇ ਇਸ ਦੇ ਲਈ ਸੈਂਕੜੇ ਲੋਕ ਆਪਣੀ ਜਾਨ ਵੀ ਗਵਾ ਚੁੱਕੇ ਨੇ ਤੇਲੰਗਾਨਾ ਦੇ ਵਿੱਚ 10 ਜ਼ਿਲ੍ਹੇ ਨੇ ਲੋਕ ਸਭਾ ਦੀਆਂ ਵੀ 17 ਸੀਟਾਂ ਤੇਲੰਗਾਨਾ ਦੇ ਵਿੱਚ ਹੀ ਨੇ ਸੋ ਤੇਲੰਗਾਨਾ ਦੇ ਪਹਿਲੇ ਮੁੱਖ ਮੰਤਰੀ ਬਣ ਗਏ ਨੇ ਚੰਦਰਸ਼ੇਖਰ ਰਾਓ ਜਿਨ੍ਹਾਂ ਨੇ ਅੱਜ 11 ਮੰਤਰੀਆਂ ਦੇ ਨਾਲ ਆਪਣੇ ਅਹੁਦੇ ਦੀ ਸੌ ਚੁੱਕੀ ਅਤੇ ਪਹਿਲਾ ਕੈਬਨਿਟ ਕਾਫੀ ਛੋਟਾ ਹੋਏਗਾ ਇਹ ਗੱਲ ਵੀ ਇਸ ਵਿੱਚ ਕਹੀ ਗਈ ਹੈ ਸੂਤਰ ਦੇ ਮੁਦੇ ਮੁਤਾਬਕ ਤੇਲੰਗਾਨਾ ਵਿੱਚ ਦੋ ਡਿਪਟੀ ਸੀਐਮ ਹੋ ਸਕਦੇ ਨੇ ਮੁਹੰਮਦ ਅਲੀ ਅਤੇ ਟੀ ਰਾਜੇ ਡਿਪਟੀ ਸੀਐਮ ਹੋਣਗੇ ਸੀਐਮ ਦੇ ਚੰਦਰਸ਼ੇਖਰ ਦੇ ਸ਼ਪਤ ਲੈਣਦੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਟਵਿੱਟ ਕਰਕੇ ਉਹਨਾਂ ਨੂੰ ਵਧਾਈ ਦਿੱਤੀ ਉਹਨਾਂ ਕਿਹਾ ਕਿ ਤੇਲੰਗਾਨਾ ਦਾ 29ਵਾਂ ਰਾਜ ਦੇ ਤੌਰ ਤੇ ਸਵਾਗਤ ਹੋ ਕਰਦੇ ਨੇ ਤੇ ਆਉਣ ਵਾਲੇ ਸਾਲਾਂ ਵਿੱਚ ਤੇਲੰਗਾਨਾ ਦੇਸ਼ ਦੇ ਵਿਕਾਸ ਦੇ ਵਿੱਚ ਵੀ ਅਹਿਮ ਯੋਗਦਾਨ ਦੇਗਾ